ਓਏ ਛੱਡ ਪਰੇ, ਉਹਨੇ ਅੜੀ ਕਰ ਲਈ, ਤੂੰ ਅੜੀ 185 ਲਾਇਆ।
ਮੈਂ ਤੁਹਾਨੂੰ ਹਾਂ, 185 ਤੋਂ 86 ਨਹੀਂ ਕਰਨਾ ਜੀ।
ਰਾਜੂ।
ਦੇਣਾ ਦੇਈ, ਨਹੀਂ ਦੇਣਾ ਜਮੀ ਨਾ ਦੇਈ। 190 ਦਾ ਬੱਕਰਾ ਵੇਚਤਾ ਤੇਰਾ। ਆ ਤੇਰੇ ਆ ਬੜੀ ਕਰਦੇ ਖੁਰਕ ਵੀਰੇ, ਗੱਲ ਕਰ ਐਨ ਗੜ ਕੇ ਨਾ, ਤੇਰਾ ਮਾਲ ਹੈ। 1,85,000 ਲਾਇਆ ਤੈਨੂੰ, 1,85,000। ਇਹ ਕਹਿੰਦਾ ਮੇਰੇ 'ਚ ਦਮ ਨਹੀਂ, ਇਮਾਨਦਾਰੀ ਦੀ ਬਾਤ ਹੈ। ਕਹਿੰਦਾ ਰਾਜੂ ਤੇਰੀ ਗੱਲ ਤੇ ਫੁੱਲ ਚੜਾਉਣੇ ਜਿਹੜੇ ਰੁਪਈਏ ਲਾਤੇ। 185 ਦੇ ਆਪਾਂ ਦੋ ਲਏ ਨੇ 13 ਵਰਗੇ, ਮੈਂ ਹੀ ਲੈ ਕੇ ਦਿੱਤੇ ਨੇ ਨਾ।
ਤੇਰੇ ਸਾਹਮਣੇ ਲੈ ਲਿਆ।
ਮੈਂ ਵੀ ਰਜਾਤਾ, ਤੁਸੀਂ ਨੇ ਆਪ ਵੀ ਰੱਜ ਲਏ, ਅਗਲਾ ਵੀ ਰੱਜ ਲਿਆ, ਆਪ ਹੀ ਲਏ ਨੇ।
ਤੂੰ ਆਪ ਹੀ ਲੈ ਨੇ।
ਮੈਂ ਵੀਰੇ ਪੈਸੇ ਤਾਂ ਇਹਨੇ ਬਹੁਤ ਸਾਹ ਭਰੀਆਂ ਖੱਲਾਂ ਨੇ, ਤੇਰੀ ਮਰਜ਼ੀ ਹੈ ਦੇ ਦੇ।
ਨਹੀਂ, ਤੂੰ ਕੀ ਕਹਿੰਦਾ ਬਾਈ?
ਇਹ ਜਾਂਦੇ ਨੇ ਹੁਣ ਗੱਡੀ 'ਚ ਮਾਲ ਲੱਦ ਕੇ, ਕਿਉਂ ਰੋਡਾਂ ਨਹੀਂ ਜਾਣਾ, ਦਿਨ ਸ਼ਬਦ ਨੂੰ ਪਹੁੰਚਣਗੇ ਇਹ।
ਲਾਸਟ ਆ ਬਸ।
ਹੈਂ, ਰੁਪਈਏ ਬਹੁਤ ਲੱਗੇ, ਪੰਚਾਇਤ ਦੀ ਨਹੀਂ ਮੋੜਿਆ ਕਰਦੇ।
ਕਿੰਨੇ ਦੰਦ ਦਾ ਬੱਕਰਾ?
ਚੱਲ ਫਿਰ ਹੁਣ ਤਾਂ ਬਹੁਤ ਥੱਲੇ ਆ ਗਏ।
ਰਾਜੂ, ਵਾਰ ਵਾਰ ਬਾਬਾ ਜੀ, ਇੱਕ ਗੱਲ ਦੱਸਾਂ, ਵਾਰ ਵਾਰ ਸਾਡੇ ਕੋਲ
ਅੱਠ ਦੰਦ।
ਤੁਸੀਂ ਦੇਖੋ 70 ਤੁਸੀਂ ਲਾਇਆ ਤੜਕੇ ਫੋਨ
ਚੁੱਪ ਇੱਕ ਮਿੰਟ। ਮੇਰੇ ਵੀਰ, ਇੱਕ ਗੱਲ, ਚੁੱਪ।
ਮੈਂ ਲਾਇਆ, ਮੈਂ ਲਾਇਆ।
ਤੁਸੀਂ 15 ਹੀ ਵਧੇ ਹੈਗੇ।
ਮੇਰੇ ਵੀਰ, ਇੱਕ ਗੱਲ ਦੱਸਾਂ, ਕੋਈ ਗੁੱਸੇ ਵਾਲੀ ਗੱਲ ਨਹੀਂ ਹੈ।
ਖਰਚਾ ਤਾਂ ਸਾਰਿਆਂ ਨੂੰ ਹੀ ਪੈਣਾ ਯਾਰ,
ਸਾਡੇ ਪੁੱਗ ਦਾ ਲਾਏ ਅਸੀਂ 1,85,000 ਰੁਪਏ ਨੂੰ 86,000 ਰੁਪਏ ਨਹੀਂ ਲਾਣਾ। ਰਾਜੂ, ਜੇ ਬੱਕਰਾ ਚੱਲਦਾ ਹੈ ਤਾਂ ਲੈ ਦੇ, ਨਹੀਂ ਤਾਂ
ਇਹਦੇ ਲਵੇ ਤਾਂ ਤੇਰੇ ਬੱਕਰੇ 100 ਕਹੇ ਨਾ, ਮੈਂ ਹੱਥ ਨੂੰ 100 ਪਹੁੰਚਾ ਦੂੰਗਾ।
ਗੱਲ ਖਤਮ ਹੈ ਯਾਰ, ਕੋਈ ਗੱਲ
ਗਾਹਕ ਬਣਾਈਦਾ।
ਪਰੇ ਤੋਂ ਪਰੇ ਪਿਆ ਜੀ ਬੱਕਰੇ
ਨਹੀਂ ਹੈ ਯਾਰ।
ਸਲੀਮ ਦਾ ਨਾਂ ਚੱਲਦਾ ਜਰੋੜਾਂ ਵਾਲੀ ਦੇ ਵਿੱਚ।
ਜਾ ਪਰ ਰੇਟ ਪੈਸੇ ਕੱਢ ਲੈ।
ਤਾਂ ਤੋਂ ਤਾਂ ਪਏ ਆ, ਥੱਲੇ ਤੋਂ ਥੱਲੇ ਪਏ ਆ।
ਯਾਰ ਉਹ ਤਾਂ ਤੋਂ ਤਾਂ ਪਿਆ ਤੇ ਮੇਰਾ ਵੀਰ, ਕੋਈ ਗੱਲ ਨਹੀਂ, ਬਹੁਤ
ਬਹੁਤ ਥੱਲੇ ਆ ਗਏ ਤਾਂ।
ਤੂੰ ਇਹ ਤਾਂ ਕੁਛ ਵੀ ਨਹੀਂ, ਐਡੇ ਐਡੇ ਸ਼ੇਰਾਂ ਵਰਗੇ ਵੀਰੇ
ਹੈ।
ਇਹਦਾ ਭੋਗ ਦੇਣੇ ਲੈਣੇ।
2 ਮਿੰਟ ਵੀਰੇ, ਮਾੜਾ ਜਿਹਾ ਰੌਲਾ ਨਾ ਬਾਈ।
ਬਹੁਤ ਲੋਕ ਬੈਠੇ ਨੇ।
ਇਦੋਂ ਵੀ ਤਕੜੇ ਤਕੜੇ ਬੋਕ ਦੇ ਘਰੇ ਖੜੇ ਨੇ, ਇਹ ਵੀ ਤਾਂ ਦੋ ਦੋ ਦੇ ਵੇਚਦੇ ਹੀ ਐ। ਤੇਰਾ ਉਦੋਂ ਵੀ ਫੇਰ ਵੀ ਹੋਵੇ, ਇਹਨੇ ਸੇਵਾ ਕਰਨੀ ਆ ਜੀ, ਇਹਨੂੰ ਸਾਲ ਭਰ ਰੱਖੂਗਾ।
ਕੀ ਕਹਿਣਾ ਫਿਰ ਹੁਣ? ਮਾਰ
ਹੁਣ ਉਹ ਤਾਂ ਨਹੀਂ ਵੱਧਦਾ, ਮੈਂ ਕੀ ਕਰਾਂ?
ਫੇਰ
ਸੱਟ ਤਾਂ ਮਾਰ।
ਮੈਂ ਤੈਨੂੰ ਕਿਹਾ ਸੀ ਵੀ ਤੂੰ ਮੇਰੀ ਗੱਲ ਤੇ ਮਾੜੇ ਜਿਹੇ ਫੁੱਲ ਚਾੜ ਦੇ। ਕਹਿੰਦਾ ਤੈਂ ਲਾਤਾ 185 ਸਾਡੇ ਉੱਤੋਂ ਦੀ, ਜੇ 185 ਦਾ ਦਿੰਦਾ ਕਹਿੰਦਾ ਲੈ ਦੇ।
ਅਸੀਂ ਜਾਣ ਲੱਗੇ ਹੁਣ।
ਕੋਈ ਨਹੀਂ, ਚੱਲਦੇ ਆ। ਉਹ ਤੈਂ ਕੀ ਕਰੀ, ਉਹ ਚੋਰਾਂ ਤੇ ਮੋਰ ਪੈ ਗਿਆ।
ਹਾਂ, ਕਿਵੇਂ
ਤੂੰ ਤਾਂ ਕਹਿੰਦਾ ਅਸੀਂ ਇਕੱਠੇ ਹੀ ਆ।
ਇਹ ਤਾਂ ਗੱਲਾਂ
ਨਹੀਂ ਯਾਰ,
ਨਾ ਯਾਰ,
ਇਹਨਾਂ ਗੱਲਾਂ ਨਾਲ ਕੀ ਜਾਣਾ, ਤਾਂ
ਬੋਲ ਯਾਰ ਸਲੇਮ।
ਉਹ ਤਾਂ ਥੋੜੀ ਗੱਲ ਹੈ ਦੋਨਾਂ ਦੀ।
ਨਹੀਂ, ਬੱਕਰੇ ਕੰਮ
ਜਾਣਾ ਤਾਂ ਸਭ ਨੇ ਹੀ ਹੈ ਯਾਰ।
ਇਹ ਆਏ ਕੀ ਲੈਣਾ ਫਿਰ?
ਇਕੱਠਾ ਹੀ ਹੈ ਅਸਲ।
ਆ ਲਿਆ, ਕਹਿੰਦਾ ਕੰਮ ਇਕੱਠਾ ਹੀ ਹੈ ਬੱਕਰਿਆਂ ਦਾ। ਤੈਂ ਧੋਖੇ ਨਾਲ, ਮੈਂ ਇਹ ਕਹਿੰਦਾ ਉਹ ਤਾਂ ਉਹਨੇ ਲਿਆ, ਮੈਂ ਕਹਿੰਦਾ ਮੈਂ ਤੇਰੇ ਪਿੱਛੇ ਲਿਆ ਉਹਨੇ।
ਨਹੀਂ ਬੋਲ।
ਗੱਲ ਨਹੀਂ ਕਹੀਦੀ ਹੁੰਦੀ, ਆਪਾਂ ਜਾਣਾ ਹੈ, ਅਸੀਂ
ਨਹੀਂ ਨਹੀਂ, ਕੋਈ ਜ਼ਰੂਰੀ ਇਕੱਠਾ
ਇਕੱਠਾ ਹੀ ਹੈ।
ਤਾਂ ਜਾਣਾ ਹੈ।
ਇਕੱਠਾ।
ਲੈ ਵੀ ਇਹ ਤਾਂ ਕਹਿੰਦਾ ਇਕੱਠਾ ਹੀ ਕੰਮ ਹੈ, ਇਹ ਚੰਗੇ ਕੰਮ ਤੇ ਲੱਗਾ।
ਅਸੀਂ ਕਦੋਂ ਕਹਿੰਦੇ ਆ ਮਾਲਕ ਇਹਨਾਂ ਨੂੰ ਹਾਂ ਕਿ ਵਾਅਦਾ ਕਰੇ।
ਹਾਂ
ਅਸੀਂ ਇਹ ਦਲੀਲ ਨਾਲ ਬੱਕਰਾ ਨਹੀਂ ਦੇਵਾਂਗੇ ਵੀ ਨਾ ਨੀਤ ਰੱਖ
ਟਾਈਮ ਦੇ ਦੇ ਬੱਕਰਾ, ਅਸੀਂ ਜਾਣ ਲੱਗੇ। ਸਹੀ ਬਣਾਈ।
ਨਾ, ਉਹ ਤਾਂ ਮੈਨੂੰ
ਕੇ ਦੇਣੀ ਇਹ ਚੀਜ਼।
ਰਾਜੂ,
ਪਤਾ, ਆਪਾਂ ਪਾਲੀ ਨਹੀਂ ਨੀਂਦ ਰੱਖਦੇ ਹੁੰਦੇ।
ਹਾਂ, ਨਾ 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 ਨਾ,
ਮੈਨੂੰ ਸਾਈ ਦੇ ਓਏ, ਆ ਫੜ।
ਸਾਈ ਦਿੱਤੀ ਜਾਂਦਾ ਈ, ਰਾਂਦ ਤੇਰੇ ਨਾਲ ਪੱਕੀ ਹੈ।
ਓਏ ਛੱਡ ਪਰੇ, ਉਹਨੇ ਅੜੀ ਕਰ ਲਈ, ਤੂੰ ਅੜੀ ਤੋੜ ਦੇ।
ਮੈਂ ਤੁਹਾਨੂੰ
ਉਰਾਂ ਆ ਜਾ ਵੀਰੇ। ਆਖਰੀ ਹੁਣ ਮੈਂ ਵੀ ਮੁੰਡਿਆਂ ਨੂੰ ਸਾਡੇ ਨੂੰ ਬੱਕਰੀਆਂ ਲੈ ਕੇ ਦੇਣੀਆਂ ਆਪ ਘਰ ਵਾਸਤੇ।
ਕੋਈ ਗੱਲ ਨਹੀਂ।
ਜਾਂਦੇ ਆ, ਇਹ ਆਪਦੀ ਗੱਡੀ ਚ ਮਾਰਦਾ, ਟਾਈਮ ਰਹਿ ਗਿਆ ਥੋੜਾ। ਹੁਣ ਮੈਂ ਤਾਂ ਦੇਖ ਮੰਨਦਾ, ਮੰਨ ਲਈ, ਨਹੀਂ ਮੰਨਣੀ ਨਾ। ਕਿੰਨੇ ਲਾਏ ਨੇ ਤੇ ਮੈਂ ਲਾਏ ਨੇ 185 ਲਾਇਆ।
ਤੂੰ ਲੈਣੇ, ਅਸੀਂ ਕਿ ਤੂੰ ਲੈਣੇ? ਹਾਂ, 185 ਤੋਂ 86 ਨਹੀਂ ਕਰਨਾ ਜੀ।
ਰਾਜੂ।
ਮੈਂ
ਫਿਰ ਐ ਤਾਂ ਨਹੀਂ,
ਹਾਂ,
ਨਾ ਰਾਜੂ, ਹੁਣ ਮੈਂ ਪੈਸੇ ਬਹੁਤ ਲਾ।
ਪਰ ਨਹੀਂ ਨਹੀਂ ਰਾਜਾ, ਰਹਿਣ ਦੇ, ਨਾ ਰਹਿਣ ਦੇ ਰਾਜੂ।
ਐ ਨਹੀਂ ਗੱਲ ਬਣਨੀ ਯਾਰ, ਉਹਨੂੰ ਕਿਸੇ ਲੋਟ ਨਾ, ਐ ਨਹੀਂ ਗੱਲ ਬਣਨੀ, ਐ ਨਹੀਂ ਗੱਲ ਬਣਨੀ ਹੁੰਦੀ, ਐ ਨਹੀਂ। ਸੱਟ ਤਾਂ ਮੈਨੂੰ ਮਾਰਨੀ ਪਊ।
ਲੈ ਮਨਾ ਇਹਨੂੰ ਬਸ।
ਅੜੀ ਤੇ ਨਹੀਂ ਕੰਮ ਹੋਣਾ, ਅੜੀ ਤੇ ਨਹੀਂ ਕੰਮ ਹੋਣਾ, ਸੱਟ ਤਾਂ ਵੱਜੂਗੀ।
ਆੜੀ ਤੇ ਨਹੀਂ ਕੰਮ ਹੁੰਦਾ। ਬਾਗਦੂ ਦੀਆਂ ਗੱਲਾਂ ਛੱਡੋ, ਜੇ ਚੀਜ਼ ਪਸੰਦ ਆ ਤਾਂ 2000 ਵੱਧ ਕੇ ਲੈ ਲਓ।
ਇੱਕ ਸੱਟ ਮਾਰ ਦੇ ਇਹਨੂੰ ਕਹਿੰਦੇ ਯਾਰ, ਬਣ ਗਿਆ ਠੀਕ ਹੈ, ਨਾ ਬਣ ਗਿਆ ਤਾਂ ਠੀਕ ਹੈ ਕਿ ਨਹੀਂ ਬਾਈ?
ਜੇ ਆਪਣੇ ਪਸੰਦ ਆ 2000 ਵੱਧ ਕੇ ਲੈ ਲਓ, ਨਹੀਂ ਛੱਡ ਪੈਂਦਾ। ਆਰਾ ਕਰ ਬਾਈ ਓਏ, ਦੇਣਾ ਦੇਈ, ਨਹੀਂ ਦੇਣਾ ਜਮੀ ਨਾ ਦੇਈ।
ਇੱਕ ਵੀ ਛੱਟ ਮਾਰ ਦੇ ਰਾਜੂ, 25 ਦੇਣਾ ਉਹ ਦੇ ਦੂ ਬਾਈ, ਨਹੀਂ ਆਵੇ।
1.90 ਦਾ ਬੱਕਰਾ ਵੇਚਤਾ ਤੇਰਾ, ਚੱਕ।
ਬਸ ਠੀਕ ਆ ਬਾਈ ਯਾਰ, ਉਹ ਰੱਖ ਲੈ ਬਾਈ, ਰੱਖ ਲੈ ਬਾਈ ਹੁਣ, ਉਹ 20 ਦਾ ਕਹਿਦਾ ਤੈਨੂੰ ਲੈ।
ਹਾਂ, ਹੁਣ ਪੰਚਾਇਤ ਦੀ ਨਾ ਧੱਕ ਰੱਖ ਲੈ। ਨਾ ਨਾ ਨਾ, 2.20 ਦਾ, 2.20 ਦਾ ਨਹੀਂ ਵਿਕਣਾ, ਹੁਣ ਤੇਰੀ ਮਰਜ਼ੀ ਹੈ।
ਛੱਡ ਦੇ ਰਾਜੂ,
ਛੱਡ ਦਿਆਂ
ਛੱਡ ਦੇ ਵੀ।
ਛੱਡ ਹੁਣ, ਛੱਡ ਦੇ ਯਾਰ, ਛੱਡ ਦੇ।
ਓਏ। ਮੈਨੂੰ ਤਾਂ ਸਾਰੀ ਤੂੰ 2000 2500 ਮਸਾਂ ਦੇਵੇਂਗਾ, ਐਡਾ ਰਿਸਕ ਨਹੀਂ ਹੈਗਾ ਇਹਦੇ 'ਚ। ਉਹਨਾਂ ਤੋਂ ਵੀ ਮੈਂ 2 2 25 2500 ਲਿਆ ਬੱਕਰਿਆਂ ਚੋਂ। ਕਈ ਟਾਈਮ ਹੈ ਵੀਰੇ, ਪੈਸੇ ਦੇ ਜੂਆ, ਬੱਕਰਾ ਲੈ ਜੂ, ਸਾਈ ਦਵਾ ਦੇਣਾ।
ਕੋਈ ਚੱਕਰ ਨਹੀਂ, ਉਹ ਕੋਈ ਚੱਕਰ ਨਹੀਂ,
ਉਹਦਾ ਕੋਈ ਚੱਕਰ ਨਹੀਂ, ਉਹ ਨਹੀਂ ਚੱਕਰ ਬਾਈ।
ਇਹ ਤੇਰਾ ਨਾਮ ਬਣਾ ਦੂ, ਬੱਕਰੇ ਜਿੰਨੇ ਮਰਜ਼ੀ ਭੇਜ ਦੀ ਬੰਦੇ ਲਵੇ।
ਉਹ ਨਹੀਂ ਚੱਕਰ, ਉਹ ਕੋਈ ਚੱਕਰ ਨਹੀਂ ਜੀ, ਸਦਕੇ ਆਉਣ ਅਸੀਂ ਵੀ ਆਹ
ਜਾ ਯਾਰ, ਕੋਈ ਮੇਰੀ ਕੱਚੀ ਗੱਲ ਨਹੀਂ ਛੱਡੀ।
ਬਰਤਨ ਵਧਾਉਣ ਯਾਰ, ਜਿਵੇਂ ਵਧੂਗਾ ਉਵੇਂ ਹਾਂ ਕੀ ਬੰਦੇ ਨਾਲ ਚੱਲੂਗਾ, ਗੱਲ ਕਿਹੜੀ ਹੈ, ਠੀਕ ਹੈ ਨਾ?
190 ਲੱਗ ਗਿਆ।
ਯਾਰ ਥੋੜੇ ਰੁਪਈਏ ਲਾਤੇ, ਇਹ ਮਰਵਾਉਣਾ ਸਾਹ ਭਰੀ ਖਾਲਾ, ਪਤਾ ਕੀ ਵੀ ਹੋ ਸਕਦਾ ਹੈ।
ਇਹ ਬਹੁਤ ਲੱਗ ਚਲੋ ਤਾਂ ਰਾਏ ਤਾਂ
ਰਾਜੂ, ਦੇਖ ਲੈ ਹੁਣ ਕਮੀ ਪੈਸੇ ਲਾਣ ਵਾਲੀ ਤਾਂ ਕਮੀ ਨਹੀਂ ਛੱਡੀ ਸੀ।
ਕੋਈ ਕਮੀ ਨਹੀਂ, ਮੈਂ ਹੀ ਵਧਾਇਆ।
ਆਪਾਂ ਲੈਣ ਵੇਚਣ ਵਾਲੇ ਦਾ ਨਹੀਂ ਪਤਾ ਮਿੰਟ ਦਾ, ਇਹਦਾ ਜਾਨਵਰ ਦੀ ਗੱਲ ਛੱਡ ਆ, ਬਸ ਫਿਰ ਸਾਹਾਂ ਦੀ ਚੀਜ਼ ਕੋਈ ਵੀ ਹੈ
ਆਪਣੇ ਸਾਹ ਦਾ ਕੀ ਪਤਾ ਕੀ ਬਣ ਜੇ। ਵੀਰੇ, ਤੈਨੂੰ ਆਖਰੀ ਕਈ ਵਾਰੀ ਆ ਗਿਆ, ਤੈਂ ਕਦਰ ਕਰ ਕੋ ਬੰਦਿਆਂ ਦੀ ਸਾਡੀ ਵੀ।
ਆ, ਫਿਰ ਤੂੰ ਮਹਾ ਕੀ ਉਹ ਵੀ ਕਰ, ਠੀਕ ਹੈ ਨਾ?
ਕਦਰੀ ਆਈ ਹੁਣ ਤੁਸੀਂ ਹਿੱਲੋ ਵੀ ਮੜਾ, ਤੁਸੀਂ ਤਾਂ ਉੱਥੇ ਹੀ ਅੜੇ ਖੜੇ ਆ।
ਐ ਕੀ ਐ ਝੋਟਾ ਹੈ ਹੁਣ ਇਹ।
ਯਾਰ, ਹੁਣ ਤੇਰਾ ਮਨ ਰੱਖਿਆ ਨਾ ਅਸੀਂ ਤੇਰਾ ਹੈ।
ਇਹ ਸਲੀਮ ਨੇ ਸਾਡੇ ਰੱਖੀ ਐ। ਇਹ ਰੋਣਾ ਵਾਲੀ ਚੋਂ ਮੁੰਡਾ ਪੂਰਾ ਵਧੀਆ ਮੁੰਡਾ, ਇਮਾਨਦਾਰ ਬੰਦਾ ਇਹ,
ਮੈਂ ਕਿਹਾ
ਰੱਖੀ ਹੁਣ ਤੇਰੀ।
ਜਿਹਦੇ ਘਰੇ ਅੱਜ 100 ਬੱਕਰਾ ਮੈਂ ਆਪ ਦੇਖ ਕੇ ਰੱਖੀ ਰਾਤਾਂ ਮੈਂ ਇਸੇ ਲਵੇ ਕੱਢਦਾ।
ਅੱਲਾ ਚਾਹੇ ਹਾਂ ਕਿ ਦੁੱਗਣੀ ਤਿੱਗਣੀ ਇਹਨੂੰ ਉਹ ਕਰੇ, ਅਸੀਂ ਵੀ ਇਹ ਗੱਲ
ਹਾਂ, ਉਹਨੇ ਹੀ ਵੇਚਣਾ ਅੱਗੇ। ਇਹ ਤਾਂ ਕੁਛ ਵੀ ਨਹੀਂ, ਐਡੇ ਐਡੇ ਬੋਕ ਖੜੇ ਨੇ ਇਹਦੇ ਅੰਦਰ ਵਿਚਾਰੇ ਦੇ, ਜਿਹੜੇ ਨਿਰੀ ਲੁੰਗ ਤੇ ਛੋਲੂਆ ਖਾਂਦੇ ਨੇ, ਛੋਲਿਆਂ ਦੀ ਦਾਲ ਖਾਂਦੇ ਨੇ, ਲੌਂਗ ਪੱਤੀ ਹੋਰ ਕੋਈ ਪਾਉਂਦੇ ਹੀ ਨਹੀਂ।
ਫਿਰ ਚੀਜ਼ ਜੇ ਚੀਜ਼ ਹੈ ਤਾਂ ਤਾਂ ਹੀ ਆ, ਜੇ ਚੀਜ਼ ਹੈ ਤਾਂ ਤਾਂ ਹੀ ਹੈ ਮੁੱਲ, ਠੀਕ ਹੈ ਨਾ?
ਨਹੀਂ, ਉਹ ਤੇਰੀ ਮਰਜ਼ੀ ਹੈ ਵੀਰੇ, ਉਹ ਤੇਰੀ ਮਰਜ਼ੀ ਹੈ, ਮਰਜ਼ੀ ਤੇਰੀ ਆ। ਹੁਣ ਇਹਨੂੰ ਨਾ ਮਾਰ, ਉਹਨੂੰ ਖਰਚਾ ਵੀ ਪੈਣਾ ਹੈ।
ਫਿਰ ਇੰਨਾ ਇੰਨਾ ਵੀ ਨਾ ਤਾਂ ਇਹਨੂੰ ਇੱਧਰ ਵੀ ਨਾ ਉਹ ਕਰ,
ਗੱਡੀ ਦਾ ਖਰਚਾ ਵੀ ਪਊ, ਆ ਕੇ ਲੈ ਕੇ ਜਾਓ।
ਤੂੰ ਇੱਧਰ ਵੀ ਨਾ ਨਾ ਮਾਰ।
ਸਾਰੇ ਨਹੀਂ ਪੈਣਾ ਯਾਰ, ਜਵਾਕ ਦੁਕਾਨ ਤੇ ਭੇਜ ਦੇਣਾ, ਖਰਚਾ ਸ਼ੁਰੂ ਹੋਇਆ।
ਅਜੇ ਇੱਧਰ ਮਰਦੇ ਵੇਗੇ।
ਇਹ ਕਲੀਮ ਉਰਾ ਖਾ ਕੇ ਵੀ ਆਉਣਾ ਤੂੰ ਫੀਮ, ਉਰਾ ਘਰ ਮੁੰਡਾ ਵੀ ਐ ਸ਼ਕੀਨ। ਖੜ ਜਾ ਓਏ ਤੂੰ ਗੱਡੀ ਵਾਲਿਆ, ਤੇਰੀ ਇਹ ਗੱਡੀ ਆਊਗੀ ਸਪੈਸ਼ਲ। ਲੈ ਦਹੀਂ ਨਾ ਦਹੀਂ, ਅਸੀਂ ਮੁੜ ਕੇ ਨਹੀਂ ਤੇਰੇ ਬੋਕ ਤੇ ਆਉਂਦੇ। ਜੇ ਮੇਰੀ ਮਿਹਨਤ ਬਗੇ ਜਾਵੇ, ਹੋਰ ਬਕਿਆ ਜੇ ਕੋਈ ਗੱਲ ਨਹੀਂ। ਪੂਰਾ 2 ਲੱਖ ਦਾ ਵੇਚਤਾ, ਬਸ ਚੁੱਪ ਕਰ ਜਾ। ਹੈਂ, ਤੇ ਤਾਂ ਮੈਨੇ ਅੱਜ ਤੇਰੇ ਕੰਮ ਨਹੀਂ ਕਰਦੇ। ਇਹ ਸਲੀਮ ਨੱਚ, ਇਹ ਸਲੀਮ, ਇਹ ਸਲੀਮ ਰੋੜਾ ਵੀਰਾ ਅੱਜ ਜਿੱਤ ਪ੍ਰਾਪਤ ਕੀਤੀ ਸਲੀਮ ਜੀ ਨੇ।
ਨੱਚ।
ਇਹ ਬੱਕਰਾ ਲਿਆ ਖੋਲ ਕੇ, ਬੱਕਰਾ ਲਿਆ ਖੋਲ ਕੇ, ਬੱਕਰਾ ਲਿਆ ਖੋਲ ਕੇ, ਤੇਰਾ ਨਾਂ ਬਣਾਤਾ। ਬੱਕਰਿਆਂ ਦੀ ਵੀਡੀਓ ਮੈਨੂੰ ਪਾ, ਮੈਂ ਪਹੁੰਚਾਇਆ ਕਰੂੰ ਤੇਰੇ ਸਲੀਮ ਦੇ ਘਰੇ। ਇਹ ਸਲੀਮ ਜਿਹਨੇ ਨਾਂ ਰੋਸ਼ਨ ਕੀਤਾ ਅੱਜ ਕਾਲੇ ਕੀ ਮੰਡੀ ਦੇ ਵਿੱਚ, ਤੇ ਬੱਕਰਾ ਬਾਈ ਨੇ ਲਿਆ।
ਲੱਖੇ ਨੂੰ ਢਾ ਉਹ ਸਾਡੇ ਤਾਂ ਵਾਲੇ ਬੰਦਿਆਂ ਨੂੰ ਵੀ ਲੈ ਲਈ ਵਿੱਚ, ਕੋਈ ਗੱਲ ਨਹੀਂ।
ਅੱਜ ਇਹਨੇ ਬਾਈ ਨੇ 2.5 ਲੱਖ ਦਾ ਬੱਕਰਾ ਖਰੀਦਤਾ।
ਹਾਂ।
ਸਿਰਾ ਬਹੁਤ ਕਰਦਾ ਜੀ। 44 ਇੰਚ, 44 ਇੰਚ ਮਿਣਿਆ ਹੋਇਆ, 4 ਤੇ 40 ਮੇਰਾ ਮਿਣਿਆ ਹੋਇਆ, 4 ਤੇ 40 ਮਿਣਿਆ ਹੋਇਆ।
ਨਹੀਂ, ਮੈਂ ਨੱਪ ਬਸ।
ਖਿੱਚ ਕੇ ਪੂਰਾ 44 ਹੋ ਜੂ, ਖਿੱਚ ਕੇ ਤਾਂ ਹੋ ਵੀ ਜਾਊ 40 ਵੀ। ਹਾਂ,
ਛੱਡ ਦੇ।
ਹਾਈਟ ਦਾ ਦੱਸਣੀ ਨਹੀਂ।
ਹੈਟ ਨਹੀਂ ਦੱਸਣੀ ਕਹਿੰਦਾ। ਸੇ ਮੇਰਾ ਬਾਈ ਆ ਗਿਆ ਛੋਟਾ ਖਾਲ ਦੋਰੇਗਾ ਰਾਮ ਮਰਿਆਗਾ। ਆ ਬਾਈ ਰੌਲਾ ਨਾ ਪਾਓ।
ਰਾਜੂ, ਹਾਈਟ ਨਹੀਂ ਦੱਸਣੀ।
ਜੋ ਕਿ ਸਾਡੇ ਮੋਠੂ ਜੀ ਬਾਈ ਦੇ ਨਾਲ ਰਹਿੰਦੇ ਨੇ, ਸਾਡਾ ਬਾਈ ਖਾਲਦ ਜੀ ਤੇ ਮੋਠੂ ਦੇ ਵੀ ਅੱਜ ਅਸੀਂ ਬਹੁਤ ਮਾਣ ਸਤਿਕਾਰ ਇੱਜ਼ਤ ਕਰੀ ਹੈ।
ਆ ਖਾਲਦ ਬਾਈ ਨੇ ਸਾਨੂੰ ਵੀ ਬੱਕਰੇ ਬਹੁਤ ਦਵਾਏ ਨੇ, ਹਰਿਆਣਾ ਵੀ ਇੱਕ ਨੰਬਰ ਦਾ।
ਇਹ ਖਾਲਦ ਬਾਈ ਤੇ ਇੱਕ ਮੇਰਾ ਮੋਠੂ ਬਾਈ ਜੱਗਾ ਜਾਤੀ ਵਾਲੀਆ, ਤੇ ਚੌਥੇ ਨੰਬਰ ਤੇ ਤੁਹਾਡਾ ਭਰਾ ਛੋਟਾ ਵੀਰ ਰਾਜੂ।
ਨਹੀਂ ਨਹੀਂ, ਪਹਿਲਾ ਨੰਬਰ ਤੇ।
ਪਹਿਲਾ ਨੰਬਰ ਤੇ ਰਾਜੂ, ਰਾਜੂ ਦਿਲਬਾ ਪਹਿਲੇ ਨੰਬਰ ਤੇ, ਰਾਜੂ ਦਿਲਬਾ, ਰਾਜੂ ਦਿਲਬਾ।
ਨਹੀਂ, ਪਹਿਲਾ ਨੰਬਰ ਮੈਂ ਨਹੀਂ ਕਹਿਣਾ ਮੈਂ ਏਡਾ ਨਾਂ ਨਹੀਂ ਲੈਂਦਾ ਮੇਰਾ ਕਿ ਅਸੀਂ ਜਿੰਨੇ ਮਾਲ ਬਾਹਰ ਭੇਜਣ ਵਾਲੇ ਅਸੀਂ ਚਾਰ ਹੀ ਨਿਸ਼ਾਨ ਆ ਉਰੇ।
ਹਾਂ,
ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ ਕੋਈ ਬੰਦਾ ਚੰਗੀ ਬੱਕਰੀ ਦਾ ਤੇ ਚੰਗੇ ਬੋਕ ਦਾ। ਅਸੀਂ ਭੇਜਾਂਗੇ ਬਾਹਰਲੀਆਂ ਮੁਲਕਾਂ ਸਟੇਟਾਂ ਤੇ ਜਹਾਜ਼ਾਂ 'ਚ ਵੀ ਅਸੀਂ ਇਹ ਚਾੜਦੇ ਹਾਂ। ਅਸੀਂ ਜੱਗਰ ਹੋਣਾ ਨਹੀਂ ਚਾਹੁੰਦੇ ਤੇ ਰੱਬ ਨੇ ਸਾਨੂੰ ਬਹੁਤ ਕੁਝ।
ਚੱਲ ਬਸ ਬਸ ਵੀਰੇ, ਬਸ ਬਸ।
ਧੰਨਵਾਦ, ਸਤਿ ਸ੍ਰੀ ਅਕਾਲ। ਹਾਂਜੀ।
ਰਾਜੂ ਹੁਣ ਆਇਆ ਆ, ਬਾਈ ਨੂੰ ਸੱਦ ਲਿਓ ਰਾ।
ਆ ਜਾ ਉਰਾਂ,
ਆ ਬੰਦੇ ਚੱਲ।
ਆ ਜਾ। ਹੈਲੋ,
ਬਹੁਤ ਵਧੀਆ ਬੱਕਰਾ, ਬਹੁਤ।
ਰੋਡ ਤੇ ਹੈ।
ਬਾਜਾ ਖਾਨਾ ਬਰਨਾਲਾ ਰੋਡ।
ਚੰਗਾ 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 ਚੰਗਾ।
ਬਾਜੇ ਖਾਨੇ ਤੋਂ ਬਰਨਾਲੇ ਬਗਦਾ ਪਰਲੇ ਪਾਸੇ 9 ਕਿਲੋਮੀਟਰ।
ਇਹਦਾ ਨੰਬਰ ਲਓ।